ਤੇ ਭਰਾ ਤੁਹਾਡਾ ਆ ਕੇ ਮਿਲ ਤਾਂ ਗਿਆ ਸੀ ਤੁਹਾਨੂੰ, ਭਰਜਾਈ ਭਰਾ।
ਤੇ ਲੈ ਮੈਂ ਆਪਣੇ ਮੰਮੀ ਡੈਡੀ ਨੂੰ ਨਾ ਮਿਲਾਂ?
ਉਹਨਾਂ ਨੂੰ ਇੱਥੇ ਬੁਲਾ ਲਓ, ਮਹੀਨਾ ਰੱਖੋ, 2 ਮਹੀਨੇ ਰੱਖੋ।
ਤੇ ਕਿਉਂ ਮੈਂ ਨਾ ਕਿਉਂ ਨਾ ਜਾਵਾਂ?
ਮੈਨੂੰ ਬਸ ਇਸ ਕਰਕੇ ਲਾਚਾਰੀ ਸਹਿਣੀ ਪੈਂਦੀ ਹੈ ਦੋਸਤੋ ਵੀ ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਰੋਟੀ ਨਹੀਂ ਆਉਂਦੀ ਬਣਾਉਣੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਤੇ ਬੈਠੇ ਸਟੂਡੀਓ ਦੇ ਵਿੱਚ, ਸਟੂਡੀਓ ਵੀ ਕਾਹਦਾ, ਮਲਟੀਪਰਪਸ ਸਾਡਾ ਆਫਿਸ ਹੈ, ਵਿੱਚ ਹੀ ਮਿਊਜ਼ਿਕ ਚੱਲਦਾ, ਵਿੱਚ ਹੀ ਫਾਈਲਾਂ ਰੈਡੀ ਹੁੰਦੀਆਂ ਨੇ। ਹੁਣ ਵੀ ਮੈਂ ਕਿਸੇ ਵੀਰ ਭੈਣਾਂ ਦੀ ਫਾਈਲਾਂ ਫੂਲਾਂ ਰੈਡੀ ਕਰੀ ਜਾਂਦਾ ਸੀ ਤੇ ਹੁਣ ਆਪਾਂ ਜਾਣਾ ਕਿਸੇ ਪਾਸੇ। ਕਈ ਵਾਰ ਆਪਾਂ ਜਦੋਂ ਕਿਤੇ ਜਾਣਾ ਹੁੰਦਾ ਤਾਂ ਗੱਡੀ ਦੀ ਸੀਟ ਕਢਾ ਦਿੰਦੇ ਹਾਂ ਤੇ ਕਈ ਵਾਰ ਕਿਤੇ ਜਾਣਾ ਹੁੰਦਾ ਗੱਡੀ ਦੀ ਸੀਟ ਵਿੱਚ ਲਗਾਉਣੀ ਪੈਂਦੀ ਹੈ। ਵੈਸੇ ਹੁਣ ਕਿਰਨ ਮੈਨੂੰ ਕਹਿੰਦੇ ਨੇ ਵੀ ਜਿਹੜੀ ਗੱਡੀ ਦੀ ਸੀਟ ਆਪਾਂ ਪਿਛਲੇ ਕੱਢ ਕੇ ਰੱਖੀ ਹੋਈ ਉਹਨੂੰ ਲਾਓ। ਤੇ ਹੁਣ ਮੈਂ ਕੰਮ ਆਪਣਾ ਫਾਈਲਾਂ ਫੁੱਲਾਂ ਜਿਹੜੀਆਂ ਵੀ ਰੈਡੀ ਕਰਨੀਆਂ ਸੀ ਕਰ ਲਈਆਂ। ਹੁਣ ਮੈਂ ਸੀਟ ਕੱਢਦਾ, ਮੈਂ ਸਟੂਡੀਓ ਦਾ ਇੱਧਰ ਰੱਖੀ ਹੋਈ ਆ ਸਾਂਭ ਕੇ ਡਬਿੰਗ ਰੂਮ ਦੇ ਵਿੱਚ। ਕਿਰਨ ਨੂੰ ਆਵਾਜ਼ ਮਾਰਦਾ ਵੀ ਮੇਰੇ ਨਾਲ ਸੀਟ ਕਢਾਓ, ਕਿਉਂਕਿ ਆਪਾਂ ਜਾਣਾ ਜੀ ਕਿਰਨ ਦੇ ਪੇਕਿਆਂ ਤੇ ਉਹ ਫਿਰ ਪਿੱਛੇ ਸੀਟ ਲਵਾ ਲੈਂਦੇ, ਜੇ ਕਿਤੇ ਇੱਧਰ ਉੱਧਰ ਜਾਣਾ ਪੈ ਜੇ ਫਿਰ ਸੀਟ ਹੋਣੀ ਚਾਹੀਦੀ ਹੈ। ਤੇ ਵੈਸੇ ਵੀ ਜਦੋਂ ਕਿਤੇ ਟ੍ਰਿਪ 'ਤੇ ਜਾਣਾ ਹੁੰਦਾ ਮੇਰੇ ਹਿਸਾਬ ਨਾਲ ਉਦੋਂ ਹੀ ਸੀਟ ਕਢਾਉਣੀ ਚਾਹੀਦੀ ਹੈ, ਅਦਰਵਾਈਜ਼ ਤਾਂ ਲੋੜ ਨਹੀਂ ਪੈਂਦੀ ਹੈ ਨਾ। ਸੀਟ ਪਿੱਛੇ ਲੱਗੀ ਰਹੇ, ਚਲੋ ਇੱਕ ਦੋ ਜਣੇ ਫਾਲਤੂ ਬਹਿ ਜਾਂਦੇ ਨੇ। ਹੁਣ ਮੈਂ ਪਹਿਲਾਂ ਕਿਰਨ ਨੂੰ ਆਵਾਜ਼ ਮਾਰਾਂ। ਓਏ ਕਿਆ ਮੌਕੇ 'ਤੇ ਚੌਕਾ ਮਾਰਿਆ, ਓਏ ਹੋਏ ਲੰਮੀਆਂ ਉਮਰਾਂ।
ਕਿਉਂ? ਮੈਨੂੰ ਨਹੀਂ ਪਤਾ ਤੁਸੀਂ ਵਲੌਗ ਸ਼ੂਟ ਕਰ ਰਹੇ ਹੋ।
ਮੈਂ VLOGS ਵਿੱਚ ਇਹ ਬੋਲ ਰਿਹਾ ਸੀ, ਮੈਂ ਕਿਰਨ ਨੂੰ ਆਵਾਜ਼ ਮਾਰਦਾ ਤੇ ਕਿਰਨ ਵਾਲ ਖਿਲਾਰ ਕੇ, ਵਾਲ ਖਿਲਾਰ ਕੇ ਆ ਜਾ ਨੀ, ਮਾਰਨੀ ਆ ਪਹਿਲਾਂ ਆ ਜਾ ਨੀ।
ਮੈਂ ਵੀ ਬਾਅਦ ਬਾਅਦ ਨੂੰ ਸਮਾ ਕੇ ਭਾਂਡੇ ਧੋ ਕੇ ਆਈ, ਕੱਪੜੇ ਮਸ਼ੀਨ 'ਚ ਪਾ ਪੂ ਕੇ ਤੇ ਬੈੱਡ ਬੁੱਡ ਝਾੜ ਕੇ ਮਸੀਂ ਵਿਹਲੀ ਹੋਈ ਆ।
ਮਸਾਂ ਕਿਉਂ ਆਣ ਨਹੀਂ ਦੇ ਰਿਹਾ ਸੀ ਬੈੱਡ?
ਨਹੀਂ ਵੀ ਬਾਅਦ ਸੌਂ ਗਈ ਸੀ, ਉਸ ਤੋਂ ਬਾਅਦ ਮੈਂ ਫਿਰ ਇਹ ਵਾਲੇ ਕੰਮ ਕਰਕੇ ਸਾਰੇ, ਫਿਰ ਮੈਂ ਹੁਣ ਆਈ ਹਾਂ, ਰਸੋਈ ਸਾਫ਼ ਕਰਕੇ ਆਈ ਹਾਂ।
ਹਾਂ
ਦੁਪਹਿਰ ਦਾ ਵੇਖਾਂਗੇ ਕੀ ਕਰਨਾ ਹੁਣ।
ਓਏ ਤੁਸੀਂ ਐਂ ਕਰੋ, ਮੇਰੇ ਨਾਲ ਸੀਟ ਕਢਾ ਦਿਓ, ਬਸ ਇੰਨਾ ਕੰਮ ਕਰਾ ਦਿਓ, ਬਾਕੀ ਕੰਮ ਮੇਰਾ।
ਸੌ ਜਾ ਹੁਣ ਘੜੀ ਕੁ। ਥੱਲੇ ਕਿੱਦਾਂ ਲੈ ਕੇ ਜਾਓਗੇ?
ਮੈਨੂੰ ਬਸ ਲਿਫਟ ਤੱਕ ਰਖਾ ਦਿਓ ਬਸ, ਅੱਗੇ ਮੈਂ ਆਪੇ ਕਰ ਲਾਂਗਾ ਜਿਵੇਂ ਮਰਜ਼ੀ।
ਜਾਂ ਫਿਰ ਆ ਜਾਓ ਫਿਰ, ਕੁੜੀ ਸੁੱਤੀ ਆ।
ਉੱਠੋ ਫਿਰ, ਆਹ ਕੁਰਸੀਆਂ ਪਰ ਸਾਈਡ 'ਤੇ ਕਰੋ, ਇੱਧਰ ਰੱਖੀ ਹੋਈ ਹੈ ਸੀਟ। ਇਹ ਪਹਿਲਾਂ ਹਾਰਮੋਨੀਅਮ ਆ ਜਾ ਮੇਰਾ ਵੀਰ।
ਚੱਕ ਲਾ ਕੇ ਤੁਹਾਨੂੰ ਪਰੇ ਨਿਕਲ ਨਾ।
ਹੈਂ ਦਿਮਾਗ ਬਾਹਰ ਲਾਇਆ। ਬਸ ਕੁਰਸੀਆਂ ਇੱਧਰ ਕਰ ਦਿਓ, ਸੀਟ ਵਿੱਚੋਂ ਨਿਕਲ ਜਾਏਗੀ।
ਬੜਾ ਆਨੰਦ ਲੈ ਲਿਆ ਬਿਨਾਂ ਸੀਟ ਤੋਂ,
ਸਮਾਨ ਰੱਖ ਰੱਖ ਕੇ
ਕਿਉਂਕਿ ਹੁਣ ਕੋਈ ਮੰਨ ਲਓ ਮੈਂਬਰ ਜ਼ਿਆਦਾ ਹੋਣ ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਕਿ ਪਿੱਛੇ ਸੀਟ ਨਾ ਹੋਵੇ ਤੇ ਹਨਾ, ਫਿਰ 7 ਸੀਟਰ ਦਾ ਫਾਇਦਾ ਕੀ?
ਫਸ ਫਸ ਕੇ ਬਹਿਣਾ ਪੈਂਦਾ। ਹਾਂ ਨਹੀਂ ਚਲੋ ਉਹ ਤਾਂ ਐਮਰਜੈਂਸੀ ਵਾਸਤੇ ਹੈ ਵੀ।
ਬਿਲਕੁਲ ਨਹੀਂ। ਹਾਂ, ਉਹ ਤਾਂ ਚਲੋ ਆਪਾਂ ਨੂੰ ਇਹ ਕਿ ਟ੍ਰਿਪ ਤੇ ਸਾਡਾ ਸਮਾਨ ਸਮੂਨ ਜ਼ਿਆਦਾ ਸੀ, ਫਿਰ ਰੱਖਣ ਦਾ ਕੋਈ ਫਾਇਦਾ ਨਹੀਂ, ਕਿਉਂ ਆਪਾਂ ਟਾਈਟ ਕਰਕੇ ਸਮਾਨ ਰੱਖਣਾ ਸੀ।
ਹੂੰ ਹੂੰ ਟ੍ਰਿਪ ਤਾਂ ਹਾਲੇ ਸਾਡੀ ਕੋਈ ਨਹੀਂ ਨੇੜੇ ਤੇੜੇ,
ਇਸ ਕਰਕੇ ਹੁਣ ਆਪਾਂ ਹਾਏ ਹਜੇ ਤਾਂ ਕੋਈ ਨਹੀਂ, ਗਰਮੀ ਬੜੀ ਆ
ਗਰਮੀ ਬੜੀ ਹੈ। ਹਾਂ ਹਾਂ
ਹਜੇ ਤਾਂ। 2-4 ਦਿਨ ਜਿਹੜੇ ਇਬਾਦਤ ਨੂੰ ਫੀਵਰ ਚੜਿਆ ਸੀ, ਉਹਨੇ ਤਾਂ ਆਪਾਂ ਨੂੰ ਕੰਨਾਂ ਨੂੰ ਹੱਥ ਲਵਾਤਾ।
ਓਏ
ਮਤਲਬ ਉਹੀ ਹੁੰਦਾ ਨਾ, ਬੱਚਾ ਮਾੜਾ ਜਿਹਾ ਢਿੱਲਾ ਹੋ ਜੇ ਮਾਂ ਪਿਓ ਨੂੰ ਜਿਹੜੀ ਇੱਕ ਬਹੁਤ ਜ਼ਿਆਦਾ ਟੈਨਸ਼ਨ ਹੋ ਜਾਂਦੀ ਆ ਜਦੋਂ ਤੱਕ ਬੱਚਾ ਨੋਰਮਲ ਆਪਣੇ ਉਹ ਖੇਡਣ ਲੱਗਦਾ ਨਹੀਂ, ਹੱਸਣ ਖੇਡਣ ਲੱਗ ਜਾਂਦਾ, ਚੀਜ਼ਾਂ ਚੁੱਕ ਕੇ ਲੈਣਾ। ਆਹ ਇੱਥੋਂ ਪੈਨ ਦਾ ਕੈਪ ਲੈ ਕੇ ਗਈ ਇੱਧਰੋਂ ਚੱਕ ਕੇ।
ਹਾਂ ਹਾਂ, ਮੇਰੀ ਤਾਂ ਆਈ ਏ, ਪੈਨ ਦਾ ਕੈਪ ਪੱਟ ਕੇ ਲੈ ਗਈ, ਪੈਨ ਨਿਕਲਿਆ ਨਹੀਂ।
ਉਹ ਜਦੋਂ ਜਦੋਂ ਅੰਦਰ ਐਂਟਰ ਕੀਤੀ ਸੀ, ਇੱਥੇ ਆਪਣੇ ਪਾਪਾ ਦੀ ਗੋਦੀ 'ਚ ਬਹਿ ਕੇ ਪਿਆਨੋ ਵਜਾ ਰਹੀ ਸੀ, ਉਹਦਾ ਧਿਆਨ ਇੱਥੇ ਪੈਨ ਤੇ ਪੈ ਗਿਆ ਤੇ ਉਹਦਾ ਨਾ ਮਤਲਬ ਭਾਵੇਂ ਪਿਆਨੋ ਵਜਾ ਰਹੀ ਪਰ ਦਿਮਾਗ ਉਹਦੀ ਅੱਖਾਂ ਇੱਧਰ ਸੀ ਕਿ ਮੈਂ ਇਹਨੂੰ ਕਿਹੜੇ ਟਾਈਮ ਇਹਨੂੰ ਚੱਕਾਂ। ਉਤਰੀ ਆ ਇੱਥੋਂ ਖਲੋ ਕੇ ਪਹਿਲਾਂ ਇਹਦੇ ਨਾਲ ਪੰਗੇ ਪੁੰਗੇ ਲਏ, ਫਿਰ ਏਦਾਂ ਹੁਣ ਇੱਥੋਂ ਤੱਕ ਉਹਦਾ ਹੱਥ ਪੈ ਤਾਂ ਗਿਆ ਮਾੜਾ ਜਿਹਾ, ਪਰ ਉਹਦਾ ਇੱਥੋਂ ਅਗਲਾ ਕੈਪ ਨਿਕਲ ਕੇ ਆ ਗਿਆ, ਪੈਨ ਇੱਥੇ ਰਹਿ ਗਿਆ। ਹੁਣ ਲੈ ਕੇ ਤੇ ਬਾਹਰ ਜਦੋਂ ਚਲ ਗਈ ਨਾ, ਬੜੀ ਖੁਸ਼ ਹੋਈ ਵੀ ਮੈਂ ਪਤਾ ਨਹੀਂ ਜੰਗ ਜਿੱਤ ਕੇ ਆਈ ਹੁੰਦੀ ਜਿਵੇਂ ਆ।
ਵੀ ਮੈਂ ਪੈਨ ਚੱਕ ਲਿਆਈ ਆ।
ਹਾਂ, ਮੈਂ ਕਿਹਾ ਮੈਨੂੰ ਦੇ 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 ਦੇ, ਮੇਰੇ ਕੋਲ ਅੱਗੋਂ ਦੂਰ ਭੱਜ ਜਾਂਦੀ ਆ, ਹੁਣ ਸੁੱਤੀ ਆ ਫੜ ਕੇ ਹੱਥ 'ਚ ਪੈਨ। ਤੇ ਹੁਣ ਆਪਾਂ ਮੈਂ ਕਿਹਾ ਆਪਾਂ ਕੰਮ ਕਰ ਲਈਏ ਉਹਨਾਂ ਚਿਰ ਤੱਕ ਹਨਾ।
ਇਹਨੂੰ ਨਾ ਮੈਂ ਦੂਸਰੇ ਨਾ ਸਕੈਚ ਲਿਆ ਦਿੰਨਾ।
ਫਿਰ ਉਹ ਵੀ ਜੇ ਖੋਲ ਲਿਆ ਗਲਤੀ ਨਾਲ, ਉਹਨਾਂ ਨੂੰ ਲਿਖ ਲੁਖ ਦਿਆ ਕਰਨਾ ਕਿਤੇ
ਹਾਂ, ਇਹ ਵੀ ਹੈ। ਮੈਂ ਪੈਨ ਨਾ ਤਾਂ ਨਹੀਂ ਪਕੜਾਉਂਦਾ ਵੀ ਜੇ ਮੰਨ ਲਓ ਗਲਤੀ ਨਾਲ ਖੁੱਲ ਗਿਆ, ਤਿੱਖੀ ਲੱਗ ਸਕਦੀ ਉਹਨੂੰ, ਤਾਂ ਨਹੀਂ ਫੜਾਉਂਦਾ।
ਵੱਜ ਵੁੱਜ ਜਾਏ। ਹਾਂ,
ਤਾਂ ਹੀ ਉਹਨੂੰ ਜਿਹੜੀ ਚੀਜ਼ ਤੋਂ ਰੋਕਦੇ ਆ, ਉਹਨੂੰ ਜ਼ਿਆਦਾ ਵਧੀਆ ਲੱਗਦੀ ਉਹ ਚੀਜ਼।
ਸਹੀ ਗੱਲ ਆ ਬਿਲਕੁਲ।
ਲੈ ਕੱਢੋ ਜੀ, ਕੱਢੋ ਸੀਟ, ਕੱਢੋ ਕੱਢੋ ਕੱਢੋ।
ਸਮਾਨ ਹੀ ਬੜਾ ਵਾ ਪਤਾ।
ਲਓ ਜੀ, ਗੱਡੀ ਦੇ ਵਿੱਚ ਪਿਛਲੀ ਸੀਟ ਲਵਾ ਲਈ, ਉਹ ਪਿੱਛੇ ਲਾ ਲਈ।
ਹੂੰ
ਇਦਾਂ ਲੱਗਦਾ ਸੀ ਲੰਡੀ ਜਿਹੀ ਹੋਈ ਵੀ ਗੱਡੀ, 7 ਸੀਟਰ ਨਹੀਂ ਲੱਗਦੀ ਸੀ। ਚਲੋ ਉਹਦਾ ਉਤਾਰਨ ਦਾ ਆਪਣਾ ਫਾਇਦਾ ਹੈ, ਕਿਉਂਕਿ ਸਮਾਨ ਜਦੋਂ ਲੰਬੇ ਸਫ਼ਰਾਂ ਤੇ ਜਾਣਾ ਵਧੀਆ ਆ ਜਾਂਦਾ ਹੈ, ਤੇ ਲਗਾਉਣ ਦਾ ਆਪਣਾ ਫਾਇਦਾ।
ਹੂੰ
ਜਦੋਂ ਆਪਾਂ ਜਾਣਾ ਹੁੰਦਾ ਕਿਤੇ ਰਿਸ਼ਤੇਦਾਰੀ ਦੇ ਵਿੱਚ, ਚਲੋ ਬਹਿ ਬੂ ਜਾਈਦਾ ਲਾ ਕੇ।
ਹੂੰ
ਉਦੋਂ ਹੀ ਹੁਣ ਉਤਾਰਿਆ ਕਰਾਂਗੇ ਜਦੋਂ ਲੰਬੇ ਟੂਰ ਤੇ ਜਾਇਆ ਕਰਾਂਗੇ, ਉਦਾਂ ਲਗਾ ਕੇ ਰੱਖਿਆ ਕਰਾਂਗੇ। ਠੀਕ ਹੈ ਜੀ। ਤੇ ਹੁਣ ਚੰਡੀਗੜ੍ਹ ਆਏ ਆ ਜੀ, ਕਿਰਨ ਦੇ ਪੇਕੇ ਜਾਣਾ। ਪਹਿਲਾਂ ਥੋੜਾ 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 ਜਿਹੜਾ ਸਮਾਨ ਸਮੂਨ ਲੈਣ ਲਈ ਲੈ ਲਈਏ, ਤੇ ਇੱਕ ਦੋ ਕੰਮ ਸੀ ਸਾਨੂੰ ਚੰਡੀਗੜ੍ਹ, ਉਹ ਕਰ ਲਈਏ। ਮੈਂ ਫੋਨ ਥੱਲੇ ਕਰ ਲਾਂ, ਕਿਤੇ ਫਰਲਾ ਕੱਢ ਦੇਣ, ਚਲਾਨ ਵੱਡਾ ਫਰਲਾ ਹੋ ਜੇ, ਕਹਿਣਗੇ ਚਲਾਨ ਲੈਣ ਆਏ ਸੀ ਇੱਥੇ।
ਚਲਾਨ ਨਾ ਹੋ ਜਾਏ ਕਿਤੇ ਚੰਡੀਗੜ੍ਹ। ਮੈਂ ਨਹੀਂ ਬੋਲਣਾ ਤੁਹਾਡੇ ਨਾਲ।
ਨਾ ਬੋਲੋ ਜੀ, ਨਾ ਬੋਲੋ। ਸੀਟ ਫਿੱਟ ਕਰਾਉਣੀ ਸੀ, ਮੈਂ ਗੱਡੀ 'ਚ ਕਰਾ ਲਈ। ਕਿਰਨ ਤੋਂ ਸੀਟ ਚਕਾਈ ਬੜੀ ਭਾਰੀ।
ਨਹੀਂ, ਤੁਸੀਂ ਇੱਕ ਚੀਜ਼ ਭੁੱਲੀ, ਮੈਨੂੰ ਲੈ ਕੇ ਨਹੀਂ ਦਿੱਤੀ।
ਕਿਹੜੀ ਚੀਜ਼?
ਜਦੋਂ ਆਪਾਂ ਉੱਥੋਂ ਚੰਡੀਗੜ੍ਹ, ਅਸੀਂ ਚੰਡੀਗੜ੍ਹ ਗਏ ਨਾ ਅੱਜ, ਕੰਮ ਸੀ ਜ਼ਰੂਰੀ ਸਾਨੂੰ ਕੋਈ, ਤੇ ਰਸਤੇ 'ਚ ਆਉਂਦੇ ਜਿੱਦਾਂ ਤੇਲ ਪਵਾ ਲਿਆ ਚੰਡੀਗੜ੍ਹ ਦਾ, ਉਹ ਵੀ ਪਵਾ ਲਿਆ, ਇੱਕ ਦੋ ਚੀਕਾਂ ਲੈਣੀਆਂ ਸੀ ਉਹ ਲੈ ਲਈਆਂ ਦੋ, ਤੇ ਥੋੜਾ ਬੈਂਕ 'ਚ ਕੰਮ ਸੀ ਉਹ ਵੀ ਮੈਂ ਕਰ ਲਿਆ। ਫਿਰ ਬਾਅਦ ਵਿੱਚ ਮੈਨੂੰ ਕਹਿੰਦੇ ਹੋਰ ਤਾਂ ਕੋਈ ਕੰਮ ਨਹੀਂ ਹੈਗਾ? ਤੇ ਮੈਂ ਕਿਹਾ ਨਹੀਂ। ਮੈਂ ਕਿਹਾ ਕੱਲ ਤੁਸੀਂ ਮੈਨੂੰ ਕੁਛ ਕਿਹਾ ਸੀ ਤੇ ਮੈਂ ਇਹ ਦੇਖਣਾ ਚਾਹੁੰਦੀ ਸੀ ਕਿ ਅੱਜ ਉਹ ਮੈਨੂੰ ਤੁਸੀਂ ਚੀਜ਼ ਲੈ ਕੇ ਦਿੰਦੇ ਹੋ ਕਿ ਨਹੀਂ ਦਿੰਦੇ, ਠੀਕ ਆ?
ਕੀ ਕਿਹਾ ਸੀ ਕੱਲ ਮੈਂ? ਲਾਲਚ
ਕਿ ਮੈਂ ਤੈਨੂੰ ਗਿਫਟ ਲੈ ਕੇ ਦਊਂਗਾ।
ਕਿ ਕਿਸ ਨਾਮ ਦਾ ਗਿਫਟ ਲੈ ਕੇ ਦਵਾਂ? ਕਿਉਂ ਲੈ ਕੇ ਦਵਾਂ?
ਐਨੀਵਰਸਰੀ ਦਾ ਸਾਡੀ ਦਾ, ਜਿਹੜੀ ਅਸੀਂ ਪਹਿਲੀ ਐਨੀਵਰਸਰੀ ਮਨਾਉਂਦੇ ਹੁੰਦੇ ਆ ਜਦੋਂ ਅਸੀਂ ਮਿਲੇ ਸੀ।
ਕਿਹੜੀ ਐਨੀਵਰਸਰੀ? ਲੋਕਾਂ ਦੀਆਂ ਇੱਕ ਐਨੀਵਰਸਰੀਆਂ ਹੁੰਦੀਆਂ ਨੇ, ਮੈਨੂੰ ਦੋ ਦੋ ਮਨਾਉਣੀਆਂ ਪੈਂਦੀਆਂ ਨੇ। 6 ਅਪ੍ਰੈਲ ਵਾਲਾ ਦਿਨ ਯਾਦ ਰੱਖੀ ਫਿਰਦੀ ਹੈ ਕਿਰਨ, ਕਹਿੰਦੀ ਉਸ ਦਿਨ ਆਪਾਂ ਮਿਲੇ ਸੀ। ਮੈਂ ਕਿਹਾ ਮਿਲੇ ਸੀ, ਠੀਕ ਹੈ, ਚੰਗੀ ਗੱਲ ਹੈ ਮਿਲੇ ਸੀ। ਨਹੀਂ, ਕਹਿੰਦੇ ਉਹ ਵੀ ਐਨੀਵਰਸਰੀ ਹੁੰਦੀ ਹੈ ਆਪਣੀ।
ਉਹ ਯਾਦ ਤਾਂ ਯਾਦ ਹੀ ਹੈ ਨਾ।
ਯਾਦ ਤਾਂ ਠੀਕ ਹੈ, ਮੰਨ ਲਿਆ ਸਾਡੀ ਐਨੀਵਰਸਰੀ ਹੁੰਦੀ ਹੈ ਜੀ 20 ਦਸੰਬਰ ਦੀ, ਤੇ ਹੁਣ 6 ਅਪ੍ਰੈਲ ਨੂੰ ਵੀ ਹਰ ਸਾਲ ਇਹ ਯਾਦ ਕਰਾਉਂਦੀ ਹੈ ਤੇ ਮੈਨੂੰ ਉਹਦਾ ਗਿਫਟ ਚਾਹੀਦਾ।
ਦਸੰਬਰ।
ਮੈਂ ਕਹਿੰਦੀ ਮੈਂ ਨਹੀਂ ਐਨੀਵਰਸਰੀ ਨਹੀਂ, ਕਿਹਨੂੰ ਕਿਹਨੂੰ ਮਿਲੇ ਸੀ?
ਮੈਂ ਕਿਹਾ ਹੁਣ ਕਹਿੰਦੇ, ਹੁਣ ਕਹਿੰਦੇ ਵੀ ਆਪਾਂ ਮੋਹਾਲੀ ਜਾਣਾ ਸ਼ੋਕਾ।
ਕਿਹਨੂੰ ਮਿਲੇ ਸੀ?
ਹੈਂ?
ਕਿਹਨੂੰ ਮਿਲੇ ਸੀ ਤੁਸੀਂ?
ਕਿੱਥੋਂ?
20 ਨਵੰਬਰ ਨੂੰ, ਆਪਣੀ 6 ਅਪ੍ਰੈਲ ਨੂੰ।
ਤੁਹਾਨੂੰ।
ਮੈਨੂੰ ਤੇ ਮੈਨੂੰ ਗਿਫਟ ਨਹੀਂ ਦੇਣਾ ਫਿਰ?
ਤੁਸੀਂ ਮੰਗੇ ਹੀ ਨਹੀਂ।
ਤੇ ਮੈਂ ਨਹੀਂ ਮੰਗਿਆ, ਤੁਸੀਂ ਨਹੀਂ ਮੰਗਿਆ, ਉਹ ਕੈਂਸਲ।
ਐਵੇਂ।
ਡੀ ਗਿਫਟ ਕੈਂਸਲ। ਇੱਕ ਨਹੀਂ, ਦੋ ਐਨੀਵਰਸਰੀਆਂ। ਹੁਣ ਯਾਰ ਜ਼ਿੰਦਗੀ ਦੇ ਦੂਜੇ ਪੜਾਅ ਤੇ ਤੁਰ ਪਏ ਹਾਂ, ਠੀਕ ਹੈ, ਬਜ਼ੁਰਗੀ ਵੱਲ ਤੁਰਨ ਜਾ ਰਹੇ ਹਾਂ। ਜਵਾਨੀ ਲੰਘ ਗਈ, ਮੈਚੁਰਿਟੀ ਹੁਣ ਚੱਲ ਰਹੀ ਹੈ ਤੇ ਇੱਕ ਸਮਾਂ ਆਉਣਾ ਜਦੋਂ ਕੁੜੀ ਵੱਡੀ ਹੋ ਜਾਣੀ ਹੈ, ਫਿਰ ਅੱਧਖੜ ਵਿੱਚ ਪਹੁੰਚ ਜਾਵਾਂਗੇ। ਅੱਧਖੜ ਤਾਂ ਵੈਸੇ ਹੋਏ ਪਏ ਹਾਂ, ਬੱਚਾ ਜਦੋਂ ਥੋੜ੍ਹਾ ਵੱਡਾ ਹੋ ਗਿਆ ਹੋਰ ਜ਼ਿਆਦਾ ਅੱਧਖੜ ਹੋ ਜਾਵਾਂਗੇ, ਫਿਰ ਬਜ਼ੁਰਗ ਹੋ ਜਾਵਾਂਗੇ। ਹਾਲੇ ਵੀ ਇਹ ਸਾਲੇ ਚੋਚਲੇ ਮੋਚਲੇ ਯਾਦ ਆਉਂਦੇ ਨੇ।
ਤੇ ਚੋਚਲੇ ਨਹੀਂ ਆ।
ਕੀ
ਅਸੀਂ ਇੱਕ ਉਹ ਹੁੰਦਾ ਵਾ ਜਿਵੇਂ ਕਹਿੰਦੇ ਇੱਕ,
ਇੱਕ ਬਸ ਗਿਫਟ ਲੈਣ ਦਾ ਬਹਾਨਾ ਹੁੰਦਾ ਹੈ।
ਨਹੀਂ ਨਹੀਂ ਯਾਰ, ਯਾਦਗਿਰੀ ਤਾਂ ਯਾਦਗਿਰੀ, ਭਾਵੇਂ ਅਸੀਂ ਬੁੱਢੇ ਹੀ ਕਿਉਂ ਨਾ ਹੋ ਜਾਈਏ, ਪਰ ਜਿਹੜੇ ਆਪਣੇ ਇਕੱਠੇ ਬਿਤਾਇਆ ਹੁੰਦਾ ਸਮਾਂ, ਜਦੋਂ ਮਿਲੇ ਆ, ਉਹ ਚੀਜ਼ਾਂ ਨੂੰ ਤੁਸੀਂ ਭੁੱਲ ਥੋੜੀ ਸਕਾਂਗੇ ਵੀ ਬੁੱਢੇ ਹੁੰਦੇ ਜਾਈਏ ਤੇ ਪਿਛਲਾ ਭੁੱਲਦੇ ਜਾਈਏ।
ਫਿਰ ਉਹ ਦੇਖੋ, ਨਹੀਂ ਭੁੱਲਣ ਨੂੰ ਕੌਣ ਕਹਿ ਰਿਹਾ, ਵੀਡੀਓ ਦੇਖੋ, ਵਲੋਗ ਦੇਖੋ, ਕਿੰਨੇ ਬਣਾਏ ਉਹਨੂੰ ਸਾਰੇ ਦੇਖੋ।
ਗਿਫਟ ਵੀ ਤਾਂ ਬਣਦਾ ਨਾ।
ਕਿਹੜੀ ਕਿਤਾਬ ਵਿੱਚ ਲਿਖਿਆ ਗਿਫਟ ਬਣਦਾ ਹੈ?
ਲੈ, ਠੀਕ, ਮੈਨੂੰ ਕਿਹਾ ਸੀ।
ਮੈਂ ਤਾਂ ਕੁਝ ਵੀ ਕਹਿ ਦੇਣਾ ਸੀ, ਮੈਂ ਹੋਰ ਵੀ ਗੱਲਾਂ ਕਹਿਣਾ, ਮੇਰੀ ਫਿਰ ਸਾਰੀਆਂ ਗੱਲਾਂ 'ਤੇ ਅਮਲ ਕਰੋ।
ਮੈਂ ਸਾਰੀਆਂ ਗੱਲਾਂ ਤੇ ਅਮਲ ਕਰਦੀ ਹਾਂ।
ਅੱਛਾ, ਫਿਰ ਹੁਣ ਮੈਂ ਕਹਿ ਰਿਹਾ ਪੇਕੇ ਆਪਾਂ ਤੁਹਾਡੇ ਹਫ਼ਤੇ ਲਈ ਚੱਲਦੇ ਹਾਂ, ਤੁਸੀਂ ਉਹ ਵੀ ਨਹੀਂ ਮੰਨਦੇ ਪਏ।
ਮੈਂ ਸਾਰੇ ਜਿੰਨੇ ਜਾਣੇ ਵੀ ਤੁਸੀਂ ਵਲੋਗ ਦੇਖ ਰਹੇ ਹੋ, ਮੇਰੇ ਵੀਰੋ, ਮੇਰੇ ਭੈਣੋ, ਵੀ ਮੈਂ ਗਈ ਆ ਆਪਣੇ ਪੇਕੇ ਦਸੰਬਰ ਮਹੀਨੇ ਦੀ, ਜਦੋਂ ਮੇਰੇ ਭਰਾ ਦੀ ਤੇ ਭਾਬੀ ਦਾ ਵਿਆਹ ਹੋਇਆ ਸੀ।
ਅੱਛਾ,
ਤੇ 15 ਦਸ 8 ਦਸੰਬਰ ਨੂੰ, ਨਹੀਂ 8 ਨੂੰ ਹੀ ਨਾ, ਹਾਂ 8 ਨਹੀਂ 5 ਨੂੰ, 5 ਦਸੰਬਰ ਨੂੰ ਸ਼ਾਇਦ ਉਹਨਾਂ ਦੇ, ਮੈਂ ਤਾਂ ਐਨੀਵਰਸਰੀ ਦੀ ਡੇਟ ਭੁੱਲ ਗਈ ਉਹਨਾਂ ਦੀ।
ਵਾਹ, ਪਹਿਲਾਂ ਯਾਦ ਕਰੋ,
ਨਹੀਂ ਮਤਲਬ ਮੈਂ ਵਿਆਹ ਤੇ ਗਈ ਆ ਆਪਣੇ ਭਰਾ ਦੇ, ਤੇ 5 ਤਰੀਕ ਨੂੰ ਵਿਆਹ ਹੋਇਆ ਸੀ ਉਹਨਾਂ ਦਾ, I think 5 ਦਸੰਬਰ ਨੂੰ।
ਡੇਟ ਦੱਸੋ। ਤੇ ਇੱਕ ਨੂੰ ਗਏ ਸੀ ਆਪਾਂ।
ਆਪਾਂ 1 ਨੂੰ ਗਏ ਸੀ, 5 ਨੂੰ ਵਿਆਹ ਹੋਇਆ ਸੀ ਤੇ 8 ਨੂੰ ਆਪਾਂ ਪਿੰਡ ਪਾਠ ਕਰਾਇਆ ਸੀ, ਠੀਕ ਆ। ਤੇ 15 ਦਸੰਬਰ ਨੂੰ ਅਸੀਂ ਵਾਪਸ ਆ ਗਏ ਸੀ।
15 ਦਿਨ ਲਗਾ ਕੇ, ਅੱਧਾ ਮਹੀਨਾ।
ਤੇ 15 ਦਿਨ, 5 ਤਰੀਕ ਤੱਕ ਤੇ ਵੈਸੇ ਹੀ ਨਹੀਂ ਪਤਾ ਲੱਗਾ। ਅਸੀਂ 1 ਨੂੰ ਨਹੀਂ ਗਏ, ਅਸੀਂ 2 ਤਰੀਕ ਨੂੰ ਗਏ। 1 ਨੂੰ ਅਸੀਂ ਬਰਥਡੇ ਸੈਲੀਬ੍ਰੇਟ ਕੀਤਾ ਸੀ ਇਬਾਦਤ ਦਾ, ਠੀਕ ਆ।
ਅੱਛਾ,
2 ਨੂੰ ਅਸੀਂ ਸਵੇਰੇ ਸਵੇਰੇ ਗਏ ਸੀ ਤੇ 5 ਤਰੀਕ ਤੱਕ ਤੇ ਉਹ ਆਪਣੀ ਦੌੜ ਭੱਜ ਕੰਮੋ ਕਾਜ ਚ ਲੰਘ ਗਈ, ਠੀਕ ਆ। ਉਸ ਤੋਂ ਬਾਅਦ 8 ਦੀ ਤਰੀਕ ਵੱਲ ਉਧਰ ਕੰਮ ਕਾਜ ਵੀ ਹਾਂ ਉਹ ਆ। 8 ਤੋਂ ਲੈ ਕੇ 15 ਦੇ ਵਿੱਚ ਵੀ ਕੋਈ ਨਾ ਕੋਈ, ਜਿੱਦਾਂ ਮੰਨ ਲਓ ਭਾਬੀ ਦੇ ਪੇਕੇ ਆਏ ਹਨਾ, ਤੇ ਆਪਾਂ ਬਾਜ਼ਾਰ ਬਜ਼ੂਰ ਚਲ ਗਏ ਭਾਬੀ ਨਾਲ, ਠੀਕ ਆ।
ਇੰਨੀ ਲੰਬੀ ਕਹਾਣੀ ਕਿਉਂ ਸੁਣਾ ਰਹੇ ਹੋ ਫਿਰ?
ਤੁਸੀਂ ਮੈਨੂੰ ਦੱਸੋ 15 ਦਿਨ, ਮੈਂ 15 ਦਿਨ ਦਾ ਐਕਸਪਲੇਨ ਕਰ ਰਹੀ ਹਾਂ, ਚਲੋ ਇਹਨੂੰ ਛੱਡੋ। 15 ਦਿਨ ਮੈਂ ਚਲੋ ਗਈ, ਉਹ ਪਤਾ ਨਹੀਂ ਲੱਗਾ ਕਦੋਂ। ਉਸ ਤੋਂ ਬਾਅਦ ਜਨਵਰੀ ਦੀ 15, ਫਰਵਰੀ ਦੀ 15, ਮਾਰਚ ਦੀ 15, ਹੁਣ ਅਪ੍ਰੈਲ ਦੀ 15 ਆਉਣ ਵਾਲੀ ਆ, ਅਪ੍ਰੈਲ ਦੀ।
4 ਮਹੀਨੇ ਹੋ ਗਏ ਫਿਰ।
ਤੇ ਥੋੜੇ ਆ 4 ਮਹੀਨੇ।
ਤੇ ਭਰਾ ਤੁਹਾਡਾ ਆ ਕੇ ਮਿਲ ਤਾਂ ਗਿਆ ਸੀ ਤੁਹਾਨੂੰ, ਭਰਜਾ ਭਰਾ ਭਰਜਾ।
ਤੇ ਲੈ ਮੈਂ ਆਪਣੇ ਮੰਮੀ ਡੈਡੀ ਨੂੰ ਨਾ ਮਿਲਾਂ ਤੇ ਕਿਉਂ ਮੈਂ ਨਾ ਕਿਉਂ ਨਾ ਜਾਵਾਂ?
ਉਹਨਾਂ ਨੂੰ ਇੱਥੇ ਬੁਲਾ ਲਓ, ਮਹੀਨਾ ਰੱਖੋ, 2 ਮਹੀਨੇ ਰੱਖੋ, ਜਾਓ ਫਿਰ, ਤੁਹਾਨੂੰ ਕੋਈ ਰੋਕ ਰਿਹਾ?
ਕੋਈ ਨਹੀਂ, ਕੱਲ ਨੂੰ ਇਹ ਫਿਰ ਜਦੋਂ ਤੁਸੀਂ ਇਬਾਦਤ, ਫਿਰ ਤੁਸੀਂ ਕਿਹਾ ਕਰਨਾ ਇਬਾਦਤ ਨੂੰ ਤੇ ਮੈਂ ਆਪਣੀ ਵਾਰੀ, ਤੁਸੀਂ ਪਤਾ ਕਹਿੰਦੇ ਮੈਂ ਤੇ ਇਬਾਦਤ ਨੂੰ ਆਪਣੇ ਨਾਲ ਦਾ ਫਲੈਟ ਲੈ ਕੇ ਦੇਣਾ, ਉੱਥੋਂ ਆਪਣੇ ਲਾਗੇ ਰੱਖਣਾ ਇਬਾਦਤ ਨੂੰ।
ਤੇ ਅਸੀਂ ਨਾ ਮਿਲੀਏ, ਆਪਣੇ ਪੇਕੇ ਜਾਈਏ ਜਿੱਥੇ ਸਾਡਾ ਜਨਮ ਹੋਇਆ ਸੀ, ਜੰਮ ਪਲ।
ਤੁਸੀਂ ਜਾਓ ਜੀ, ਜੀ ਸਦਕੇ ਜਾਓ, ਤੁਹਾਨੂੰ ਕੋਈ ਨਹੀਂ ਰੋਕਦਾ ਆਪਣੇ ਪੇਕੇ ਜਾਣ ਤੋਂ ਜੀ ਮਾਲਕੋ, ਪਰ ਮੈਨੂੰ ਕਿਉਂ ਤੁਸੀਂ ਫਿਰਦੇ ਹੋ ਨਾਲ?
ਤੇ ਤੁਸੀਂ ਕੀ ਕਰੋਗੇ ਇੱਥੇ?
ਦੇਖੋ
ਇੱਥੇ ਇਕੱਲੇ ਕੀ ਕਰੋਗੇ?
ਆਹ ਚੱਕਰ ਹੈ। ਮੈਂ ਕਿਹਾ ਮੈਨੂੰ ਕਾ ਨਾਲ ਤੁਸੀਂ ਫਿਰਦੇ ਹੋ, ਤੁਸੀਂ ਜਾਣਾ ਇਕੱਲੇ ਜਾਓ।
ਨਾ ਤੁਸੀਂ ਬਾਹਰੋਂ ਰੋਟੀ ਖਾਣੀ ਆ, ਠੀਕ ਆ?
ਹੂੰ।
ਖਾਣੀ ਜੋ ਮੈਂ ਜੋ ਘਰੇ ਬਣਾਉਣੀ, ਜੋ ਘਰ ਦਾ ਆਪਣੀ ਡਾਈਟ ਹੁੰਦੀ ਹੈ, ਉਹ ਤੁਸੀਂ ਫੋਲੋ ਕਰਨੀ ਆ। ਉਹ ਤੁਸੀਂ ਇਕੱਲੇ ਰਹਿ ਕੇ ਕਰ ਨਹੀਂ ਸਕਣੀ। ਜਾਂ ਤੇ ਤੁਸੀਂ ਖਾਣਾ ਬਣਾਉਣ ਤੇ ਲੱਗੇ ਰਿਹਾ ਕਰੋਗੇ, ਜਾਂ ਕੰਮ ਕਰ ਲੋਗੇ, ਜਾਂ ਗੇਮ ਖੇਡ ਲੋਗੇ, ਵੱਧ ਤੋਂ ਵੱਧ ਇਹੋ ਹੀ ਕੰਮ ਕਰਨਾ, ਹੋਰ ਕੁਝ ਨਹੀਂ ਕਰ ਸਕਦੇ।
ਤੇ ਅੱਛਾ, ਮੈਨੂੰ ਹੋਰ ਕੋਈ ਕੰਮ ਨਹੀਂ ਗੇ?
ਫਿਰ ਹੋਰ ਕੀ ਕਰੋਗੇ?
ਇੱਕ ਜਿਨ੍ਹਾਂ ਦੇ ਕੰਮ ਕੁਮ ਕਰਨੇ ਵੀਜ਼ਿਆਂ ਵਾਲੇ।
ਉਹ ਵਾਲਾ ਕੰਮ ਤਾਂ ਚਲੋ ਤੁਸੀਂ ਫੋਨ ਤੇ ਕਰ ਲੈਂਦੇ ਹੋ ਜਿੱਦਾਂ ਮਰਜ਼ੀ ਕਰਕੇ, ਉਹ ਆਈਪੈਡ ਹੁੰਦਾ ਵਾ ਜਾਂ ਲੈਪਟਾਪ ਹੁੰਦਾ, ਉਹਦੇ ਤੁਸੀਂ ਕਰ ਲੈਂਦੇ ਹੋ ਸਾਰਾ ਕੁਝ, ਹਨਾ? ਪਰ ਇੰਨਾ ਟਾਈਮ ਤੁਸੀਂ ਕੀ ਕਰੋਗੇ? ਤੁਸੀਂ ਤਾਂ ਰੋਟੀ ਨਹੀਂ ਬਣਾਇਆ ਕਰਨੀ, ਬਾਹਰੋਂ ਤੁਸੀਂ ਖਾਣਾ ਨਹੀਂ।
ਇਹ ਚੰਗਾ ਬਹਾਨਾ ਲੱਭਿਆ ਹੈ। ਮੈਨੂੰ ਬਸ ਇਸ ਕਰਕੇ ਲਾਚਾਰੀ ਸਹਿਣੀ ਪੈਂਦੀ ਹੈ ਦੋਸਤੋ ਵੀ ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ, ਰੋਟੀ ਨਹੀਂ ਆਉਂਦੀ ਬਣਾਉਣੀ।
ਤਾਂ ਕਰਕੇ ਤੁਸੀਂ ਮਤਲਬ ਰੋਟੀ ਕਰਕੇ ਮੇਰੇ ਨਾਲ ਜਾਂਦੇ ਹੋ, ਉਦਾਂ ਤੁਹਾਡਾ ਜੀ ਨਹੀਂ ਕਰਦਾ ਜਾਣ ਨੂੰ ਮੇਰੇ ਪੇਕੇ।
ਨਹੀਂ, ਜਾਣ ਨੂੰ ਦਿਲ ਕਰਦਾ ਹੈ, ਬਿਲਕੁਲ ਪੂਰਾ ਦਿਲ ਕਰਦਾ ਜਾਣ ਨੂੰ ਅਤੇ ਹਾਸਾ ਖੇਡਾ ਲੈਂਦੇ ਆ, ਪਰ ਐਵੇਂ ਹੁੰਦਾ ਨਾ ਜਿੰਨੇ ਦਿਨ ਤੁਸੀਂ ਜਾਣਾ ਮੈਂ ਨਾਲ ਤੁਹਾਡੀ ਕੀ ਕਰਾਂਗਾ ਇੰਨੇ ਦਿਨ? ਤਾਂ ਮੈਂ ਕਹਿੰਦਾ ਵੀ ਆਪਾਂ 4 ਦਿਨ ਲਾਈਏ ਆ ਜਾਈਏ, ਫਿਰ ਮਹੀਨੇ ਬਾਅਦ ਫਿਰ ਜਾਈਏ, 4 ਕੁ ਦਿਨ ਲਾਈਏ ਫਿਰ ਆ ਜਾਈਏ, ਐਵੇਂ ਵਧੀਆ ਰਹਿੰਦਾ।
ਮਜ਼ਾ ਥੋੜੀ ਆਉਂਦਾ। ਭੱਜੋ ਭੱਜੋ ਇੱਥੋਂ ਜਾਓ, ਸਮਾਨ ਪੈਕ ਕਰਕੇ ਫਿਰ ਚੌਥੇ ਦਿਨ ਵਾਪਸ ਆ ਜਾਓ, ਫਿਰ ਮਹੀਨੇ ਬਾਅਦ, ਉਹ ਮਜ਼ਾ ਜਿਹਾ ਨਹੀਂ ਆਉਂਦਾ 4 ਦਿਨਾਂ ਦਾ। ਬੰਦਾ ਨੂੰ ਥੋੜੇ ਦਿਨ ਰਹਿ ਕੇ ਆਏ, ਇੰਜੋਏ ਕਰਕੇ ਆਏ ਬੰਦਾ, ਫੇਰ ਆਣਾ। ਨਾਲੇ ਮੈਂ ਆਪਣੇ ਸੂਟ ਲੈ ਲੈ ਰੱਖੇ, ਲੈ ਕੇ ਮੈਂ ਆਪਣੀ ਭਾਬੀ ਤੋਂ ਸੂਟ ਸਵਾਉਣੇ ਆ। ਮੈਂ ਲੈ ਦਿੰਦਾ ਨਾ ਇੱਕ ਸੂਟ ਹੋਰ, ਮੈਂ ਉਹ ਵੀ ਸਵਾ ਲੈਣਾ ਸੀ ਭਾਬੀ ਤੋਂ।
ਹਾਏ, ਕਿੰਨੇ ਸੂਟ ਲੈ ਕੇ ਦਿੱਤੇ ਨੇ ਹਲੇ?
ਉਹ ਮੈਂ ਆਪ ਲਏ ਆ।
ਮੈਂ ਇੱਕ ਲੈ ਕੇ ਦਿੱਤਾ।
ਆਪ ਹੀ ਇੱਕੋ ਲੈ ਦਿੱਤਾ।
ਫਿਰ ਲੈ ਕੇ ਤਾਂ ਦਿੱਤਾ।
ਹੂੰ।
ਫਿਰ ਆਪ ਲਿੱਤੇ ਨੇ, ਤੁਸੀਂ ਕਿੱਥੋਂ ਕੀ ਜੋਬ ਤੇ ਜਾਂਦੇ ਹੋ ਕਿਤੇ? ਹੈਂ, ਆਪ ਲਿੱਤੇ ਨੇ। ਕਹਿੰਦੇ ਨੇ ਮੈਂ ਹੀ ਦਿੱਤੇ ਪੈਸੇ, ਮੇਰੇ ਪੈਸੇ ਦੇ ਆਪ ਲੈ ਲਏ ਨੇ, ਉਹ ਗੱਲ ਵੱਖਰੀ। ਇੱਕ ਮੈਂ ਲੈ ਕੇ ਦਿੱਤਾ, 5-7 ਸੂਟ ਇਕੱਠੇ ਕੀਤੇ ਹੋਏ ਨੇ ਤੇ ਹਾਲੇ ਕਿੰਨੇ ਨੇ?
ਐਵੇਂ ਪੰਜ ਸੱਤ ਨੇ, ਚਾਰ ਸੂਟ ਨੇ ਸਾਰੇ।
ਤੇ ਚਾਰ ਸੂਟ ਥੋੜੇ ਨੇ?
ਉਹ ਸੱਚੀ ਚਾਰ ਸੂਟ ਨੇ।
ਐਵੇਂ ਚਾਰ ਨੇ?
ਹੋਰ
ਇੱਕ ਉਹ ਪੀਲਾ ਜਿਹਾ, ਇੱਕ ਨੀਲਾ ਜਿਹਾ, ਇੱਕ ਲਾਲ ਜਿਹਾ,
ਆ ਦੋ ਆ ਤਿੰਨ ਤੇ ਇੱਕ ਇੱਕ ਔਰਗੈਂਜ਼ਾ ਦਾ, ਚਾਰ ਸੂਟ ਨੇ ਸਾਰੇ।
ਤੇ ਜਿਹੜਾ ਉਹ ਕਢਾਈ ਵਾਲਾ ਹੈ, ਉਹ ਤਾਂ ਪੰਜਵਾਂ
ਉਹ ਮੈਨੂੰ ਪਤਾ, ਉਹ ਪੰਜਾਂ ਸੂਟ ਆ।
ਪੰਜ, ਤੇ ਫਿਰ ਪੰਜ ਕਿਉਂ ਨਹੀਂ ਬੋਲੇ?
ਉਹ ਪ੍ਰਮੋਸ਼ਨ ਦਾ ਸੂਟ ਆ। ਉਹ ਮੈਂ ਨਹੀਂ ਖਰੀਦਿਆ,
ਨਹੀਂ ਖਰੀਦਿਆ ਨਹੀਂ ਭਾਵੇਂ, ਪਰ ਹੈ ਤਾਂ
ਉਹ ਮੈਨੂੰ ਗਿਫਟ ਮਿਲਿਆ ਪ੍ਰਮੋਸ਼ਨ ਦਾ ਸੂਟ।
ਲੈ, ਭਾਵੇਂ ਗਿਫਟ ਮਿਲਿਆ ਜਿਵੇਂ ਮਰਜ਼ੀ ਏ, ਪਰ ਹੈਗੇ ਤਾਂ ਪੰਜ ਸੂਟ ਨਾ।
ਹੂੰ
ਗੱਲ ਸੂਟਾਂ ਦੀ ਨਹੀਂ ਚੱਲ ਰਹੀ ਸੀ, ਗੱਲ ਚੱਲ ਰਹੀ ਸੀ ਐਨਵਰਸਰੀ ਆਪਾਂ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮਨਾਇਆ ਕਰੀਏ।
ਹੂੰ।
ਦਸੰਬਰ 20 ਨੂੰ ਆਉਂਦੀ ਹੈ ਤੇ ਉਦੋਂ ਸਭਾ ਦੇ ਦਿਨ ਹੁੰਦੇ ਨੇ। ਬਹੁਤ YouTube ਦੇ ਜਿਹੜੇ ਗਿਆਨਵਾਨ ਲੋਕ ਨੇ, ਕਈ ਕਈ YouTube ਦੇ ਗਿਆਨੀ ਨੇ, ਸਿਰਫ ਜਿਹੜੇ YouTube ਤੇ ਗਿਆਨ ਪੇਲਣਾ ਜਾਣਦੇ ਨੇ, ਰੀਅਲ ਲਾਈਫ ਦੇ ਵਿੱਚ ਉਹਨਾਂ ਨੂੰ ਭਾਵੇਂ ਕੋਈ ਸੁਣਦਾ ਨਾ ਹੋਵੇ, ਉਹਨਾਂ ਦੀ ਕੋਈ ਗੱਲ ਨਾ ਸੁਣਦਾ ਹੋਵੇ, YouTube ਦੇ ਥੱਲੇ ਕਮੈਂਟ ਕਰਨ ਵਾਲੇ ਗਿਆਨੀ ਆ ਜਾਂਦੇ ਹੁੰਦੇ ਨੇ ਵੀ ਸਭਾ ਦੇ ਦਿਨਾਂ ਦੇ ਵਿੱਚ ਐਨਵਰਸਰੀਆਂ ਨਹੀਂ ਮਨਾਈ ਦੀਆਂ ਹੁੰਦੀਆਂ।
ਜਦੋਂ ਕਹਿੰਦੇ ਹਰੇਕ ਸਾਲ ਦੇ ਵਿੱਚ ਜਦੋਂ ਸ਼ਹਾਦਤ ਯਾਦ ਰੱਖਣੀ ਹੁੰਦੀ ਨਾ, ਪੂਰਾ ਸਾਲ ਯਾਦ ਰੱਖੀ ਦੀ ਹੈ। ਇਕੱਲੇ ਇਹਨਾਂ ਦਿਨਾਂ ਦੇ ਵਿੱਚ ਆ ਕੇ ਨਹੀਂ ਗਿਆਨਵਾਨ ਬਣੀਦਾ ਹੁੰਦਾ। ਗੁਰੂ ਮਹਾਰਾਜ ਨੂੰ ਸਾਰੇ ਦਿਨਾਂ 'ਚ ਯਾਦ ਰੱਖੀਦਾ, ਪਰ ਉਹਨਾਂ ਦਿਨਾਂ 'ਚ ਐਨੀਵਰਸਰੀ ਵਿੱਚ ਬੜੇ ਗਿਆਨੀ ਬਣ ਜਾਂਦੇ ਨੇ। ਹੁਣ ਜਾਣਾ ਅਸੀਂ ਕੱਲ੍ਹ, ਕੱਲ੍ਹ ਜਾਣਾ ਨਾ ਕਿ ਪਰਸੋਂ ਜਾਣਾ? ਪਰਸੋਂ ਹੀ ਚੱਲਦੇ ਹਾਂ। ਇੱਕ ਦਿਨ ਹੋਰ ਮਿਲ ਜਾਏਗਾ ਮੈਨੂੰ ਆਜ਼ਾਦੀ ਦਾ। ਤੇ
ਅੱਛਾ, ਤੁਹਾਡੀ ਆਜ਼ਾਦੀ ਖੋਈ ਜਾਂਦੀ ਉੱਥੇ ਜਾ ਕੇ।
ਮੈਂ ਕੁਛ ਕਿਹਾ?
ਪਰ ਆਜ਼ਾਦੀ ਦਾ ਕਿਉਂ ਕਿਹਾ?
ਮਤਲਬ ਫ੍ਰੀ ਰਹਾਂਗਾ ਨਾ ਕੱਲ੍ਹ ਦਾ ਦਿਨ, ਕੋਈ ਕੰਮ ਨਹੀਂ ਹੋਣਾ ਮੈਨੂੰ।
ਤੇ ਉੱਥੇ ਇਹਦੇ ਤੋਂ ਵੀ ਫ੍ਰੀ ਰਹਿਣਾ।
ਮੈਂ ਆਪਣੀ ਗੇਮ ਲੈ ਕੇ ਜਾਵਾਂਗਾ ਬਈ, ਆਹ ਮੈਂ ਆਪਣੀ ਗੇਮ, ਅਤੇ ਜੇ ਇਹ ਤੁਸੀਂ ਮਨਜ਼ੂਰੀ ਦਿੰਦੇ ਹੋ ਤਾਂ ਤੁਹਾਡੇ ਨਾਲ ਜਾਣ ਨੂੰ ਮੈਂ ਰੈਡੀ ਹਾਂ। ਬਿਨਾਂ ਗੇਮ ਤੋਂ ਆਪਾਂ ਨਹੀਂ ਜਾਣਾ।
ਹੂੰ।
ਹੂੰ ਹੂੰ ਨਹੀਂ, ਹਾਂਜੀ।
ਠੀਕ ਆ।
ਇੱਕ ਗੇਮ ਲੈ ਕੇ ਜਾਣੀ ਹੈ ਮੇਰੇ ਲਈ,
ਹੂੰ।
ਆਹ TV ਵਾਲਾ ਲੈ ਕੇ ਜਾਣਾ ਕਿਉਂਕਿ ਮੈਂ ਇਸ 'ਤੇ ਗੇਮ ਖੇਡਦਾ।
ਹਾਂ ਬਸ, ਮੈਂ ਕਹਿੰਦੀ ਆ ਘਰ ਹੀ ਲੈ ਜਾਂਦੇ ਆ ਸਾਰਾ, ਉਹਨਾਂ ਦੀ ਛੱਤ ਤੇ ਖਿਲਾਰ ਲਾਂਗੇ, ਛੱਤ ਤੇ ਖਿਲਾਰ ਲਾਂਗੇ, ਉੱਥੇ ਹੀ ਮਿਲ ਲਿਆ ਕਰਾਂਗੇ ਘਰੇ ਆਪਣੇ।
ਆਹੋ।
ਹੂੰ। ਬੜੀ ਸੁਸਤੀ ਸੁਸਤੀ ਵਾਲੇ ਦਿਨ ਜੇ ਆ ਗਏ ਬੜੀ ਨਾ, ਔਰ ਇੱਕ ਗਰਮੀ ਵੀ ਇੰਨੀ ਜ਼ਿਆਦਾ ਵੱਧ ਗਈ ਹੈ ਨਾ, ਇੱਕਦਮ ਹੀ ਵਧੀ ਹੈ ਗਰਮੀ। ਸੁਸਤੀ ਆ, ਇਬਾਦਤ ਸੁੱਤੀ ਆ। ਇਬਾਦਤ ਨਾ, ਇਬਾਦਤ ਦੀ ਵੈਕਸੀਨੇਸ਼ਨ ਤੋਂ ਬਾਅਦ ਬੜੀ ਉਹ ਨਾ ਮਤਲਬ ਵੀਕ ਜੀ, ਮਤਲਬ ਕਮਜ਼ੋਰ ਜੀ ਲੱਗਣ ਲੱਗ ਗਈ ਆ ਮੈਨੂੰ, ਜਿਵੇਂ ਨਾ ਸਿਹਤ ਬੜੀ ਵਧੀਆ ਸੀ।
ਹੂੰ। ਹੋ ਖਾ ਨਹੀਂ ਰਹੀ, ਖਾ ਨਹੀਂ ਰਹੀ।
ਹਾਂ, ਠੀਕ ਸੀ, ਉਹਦੀ ਸਿਹਤ ਵਧੀਆ ਸੀ, ਖਾ ਪੀ ਰਹੀ ਸੀ ਆਪਣਾ ਪ੍ਰੋਪਰ ਆਪਣਾ ਟਾਈਮ ਤੇ। ਹੁਣ ਜਦੋਂ ਦੀ ਵੈਕਸੀਨੇਸ਼ਨ ਹੋਈ, ਉਸ ਤੋਂ ਬਾਅਦ ਨਾ ਕੋਈ ਵੀ ਚੀਜ਼ ਉਹਦੇ ਮੂੰਹ 'ਚ ਖਾਣ ਵਾਸਤੇ ਦਿੰਦੀ ਆ, ਸਵੇਰੇ ਮੈਨੂੰ ਥੋੜਾ ਜਿਹਾ ਬੜਾ ਔਖਾ ਬਨਾਨਾ ਦਿੱਤਾ ਥੋੜਾ ਜਿਹਾ ਸੂਜੀ 'ਚ ਮਿਕਸ ਕਰਕੇ, ਪਰ ਉਹਨੇ ਚਾਰ ਕੁ ਚਮਚੇ ਖਾਦੇ, ਮੂੰਹ 'ਚੋਂ ਨਾ ਮੂੰਹ ਖੋਲ ਕੇ ਬਾਹਰ ਕੱਢ ਦਿੰਦੀ ਆ।
ਹੂੰ।
ਪਤਾ ਨਹੀਂ ਕਿਉਂ ਇਦਾਂ ਕਰ ਰਹੀ ਹੈ। ਨਾ ਹੁਣ ਰੋਟੀ ਖਾਂਦੀ ਪਈ ਹੈ ਪ੍ਰੋਪਰ, ਮਤਲਬ ਜਿਹੜੀਆਂ ਵੀ ਉਹਦੀਆਂ ਫੇਵਰਟ ਚੀਜ਼ਾਂ ਸੀ ਉਹ ਖਾ ਹੀ ਨਹੀਂ ਰਹੀ ਹੈਗੀ ਹੁਣ। ਪਤਾ ਨਹੀਂ ਜਾਂ ਵੈਕਸੀਨੇਸ਼ਨ ਕਰਕੇ ਹੋਊਗਾ ਜਾਂ ਕੀ ਹਿਸਾਬ ਕਿਤਾਬ, ਮੈਨੂੰ ਸਮਝ ਨਹੀਂ।
ਗਰਮੀ ਵੀ ਹੁੰਦੀ ਹੈ, ਪਤਾ ਕੀ ਹੁੰਦਾ ਕਈ ਵਾਰ ਗਰਮੀ ਦੇ ਵਿੱਚ ਨਾ ਖਾਣ ਨੂੰ ਮਨ ਨਹੀਂ ਕਰਦਾ। ਹੁਣ ਗਰਮੀ ਹੋ ਗਈ ਐਕਚੁਅਲ ਵਿੱਚ, ਏਸੀ ਦੀ ਲੋੜ ਹੁਣ ਪੈਣੀ ਆ, ਹਫ਼ਤੇ 10 ਦਿਨ ਤੱਕ ਏਸੀ ਚੱਲ ਜਾਣੇ ਨੇ, ਕਿਉਂਕਿ ਜਿਵੇਂ ਦੀ ਗਰਮੀ ਪੈਣੀ ਸ਼ੁਰੂ ਹੋ ਗਈ ਨਾ, ਹੀਟ ਵੇਵ ਚੰਡੀਗੜ੍ਹ ਦੀ ਵੀ ਥੋੜ੍ਹੀ ਜ਼ਿਆਦਾ ਚੱਲ ਰਹੀ ਹੈ ਅਤੇ ਏਸੀ ਥੋੜ੍ਹੇ ਦਿਨਾਂ ਤੱਕ ਚੱਲ ਜਾਣਗੇ।
ਹੂੰ।
ਗੱਡੀ ਦਾ ਤਾਂ ਏਸੀ ਹੁਣ ਡਾਇਰੈਕਟ ਲੈਣ ਲੱਗ ਗਿਆ, ਨਹੀਂ ਤਾਂ ਪਹਿਲਾਂ ਮੈਂ ਸ਼ੀਸ਼ੇ 'ਤੇ ਰੱਖਦਾ ਹੁੰਦਾ ਸੀ, ਹੁਣ ਡਾਇਰੈਕਟ ਲੈਣ ਲੱਗ ਗਿਆ ਏਸੀ ਦਾ। ਬਟ ਐਨੀਵੇਜ਼ ਗਰਮੀ ਤਾਂ ਹੈ ਬਾਈ।
ਹੂੰ।
ਚਲੋ ਹੁਣ ਮੈਂ ਕਿਰਨ ਨੂੰ ਥੋੜ੍ਹਾ ਜਿਹਾ ਸਮਝਾਵਾਂ ਵੀ ਪੇਕੇ ਇੰਨੇ ਦਿਨ ਨਹੀਂ ਰਹੀਦਾ ਹੁੰਦਾ। ਜਦੋਂ ਭਰਜਾਈ ਆ ਜਾਂਦੀ ਆਉਂਦੀ ਹੈ ਨਾ ਪੇਕੇ, ਉਦੋਂ ਫਿਰ ਭਰਜਾਈਆਂ ਕਈ ਵਾਰ ਕਰਦੀਆਂ ਨਖਰੇ ਵੀ ਮੇਰੀ ਨਨਾਣ ਆ ਗਈ ਏ ਅਤੇ ਇੰਨੇ ਦਿਨ ਕਾਹਤੋਂ ਆ ਗਈ ਹੈ ਨਾ।
ਮੇਰੀ ਭਾਬੀ ਬਹੁਤ ਚੰਗੀ ਆ।
ਨਹੀਂ, ਉਹ ਤਾਂ ਮੈਨੂੰ ਵੀ ਪਤਾ ਮੈਂ ਦੁਨੀਆ ਵੀ ਗੱਲ ਕਰ ਰਿਹਾ, ਹੁਣ ਪਤਾ ਨਹੀਂ ਲਾਉਂਦਾ ਨਾ ਜ਼ਿੰਦਗੀ ਵਿੱਚ ਕੀ ਹੋ ਜੇ।
ਹੂੰ। ਐਵੇਂ ਨਹੀਂ ਪਤਾ। ਹਾਂ, ਮੇਰੀ ਭਾਬੀ ਬਹੁਤ ਚੰਗੀ ਆ, ਸਾਰਿਆਂ ਨੂੰ ਹੀ ਰੱਬ ਇਦਾਂ ਦੀਆਂ ਭਾਬੀਆਂ ਦੇਵੇ।
ਚੰਗਾ ਜੀ, ਗਗਨ ਤਾਂ ਵੈਸੇ ਚੰਗੀ ਹੈ।
ਹੂੰ।
ਇਹ ਬਹਾਨਾ ਗਗਨ ਸੋਰੀ ਚੱਲਿਆ ਨਹੀਂ ਮੇਰਾ, ਕਿ ਮੈਂ ਬੜੇ ਬਹਾਨੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਕਿਸੇ ਤਰੀਕੇ ਨਾਲ ਕਿਤੇ ਲੋਟ ਹੋ ਜੇ। ਚਲੋ ਮੈਂ ਮਿਲਦਾ ਦੋਸਤੋ ਤੁਹਾਨੂੰ ਕੱਲ੍ਹ ਇੱਕ ਨਵੇਂ ਵਲੋਗ ਵਿੱਚ, ਮੈਨੂੰ ਤਾਂ ਦਿਓ ਇਜਾਜ਼ਤ, ਬਸ ਮਿਲਦੇ ਹਾਂ ਜੀ, ਬਾਏ ਬਾਏ।
ਮੇਰਾ ਸਾਥ ਦਿਓ ਸਾਰੇ ਜਾਣੇ ਕਿ ਮੈਂ ਜੋ ਕਿਹਾ ਮੈਂ ਆਪਣੇ ਥਾਂ ਸਹੀ ਆ।
ਹਾਂ ਹਾਂ, ਬਹੁਤ ਸਹੀ, ਬਹੁਤ ਸਹੀ, ਬਹੁਤ ਖੂਬ, ਬਹੁਤ।
ਹੂੰ। ਮੈਨੂੰ ਪਤਾ ਮੇਰੀਆਂ ਭੈਣਾਂ ਮੇਰਾ ਸਾਥ ਦੇਣਗੀਆਂ।
ਹਾਂ ਠੀਕ ਹੈ, ਚੰਗਾ ਜੀ, ਬਾਏ ਬਾਏ।
Bye bye.